ਆਪਣੀ ਗਰਲਫ੍ਰੈਂਡ ਦਾ ਕਤਲ ਕੀਤਾ, ਫਿਰ ਲਾਸ਼ ਆਪਣੇ ਢਾਬੇ ਦੇ ਫਰਿੱਜ ਦੇ ਵਿੱਚ ਰੱਖੀ ਅਤੇ ਫਿਰ ਆਪਣਾ ਵਿਆਹ ਕਰਵਾਉਣ ਦੇ ਲਈ ਚਲਾ ਗਿਆ। ਇਹ ਕਹਾਣੀ ਦਿੱਲੀ ਦੀ ਏ, ਜਿੱਥੇ ਸਾਹਿਲ ਗਹਿਲੋਤ ਅਤੇ ਨਿੱਕੀ ਨੇ 2020 ਦੇ ਵਿੱਚ ਘਰਦਿਆਂ ਤੋਂ ਚੋਰੀ ਵਿਆਹ ਕਰਵਾ ਲਿਆ ਅਤੇ ਦੋਨੋਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਲੱਗੇ। ਕਹਿੰਦੇ ਨੇ ਕਿ ਇਸ ਵਿਆਹ ਤੋਂ ਨਿੱਕੀ ਇੰਨੀ ਖੁਸ਼ ਸੀ ਕਿ ਉਹ ਕਹਿੰਦੀ ਸੀ ਕਿ ਮੈਨੂੰ ਦੁਨੀਆ ਦਾ ਸਭ ਤੋਂ ਵਧੀਆ ਇਨਸਾਨ ਪਤੀ ਦੇ ਰੂਪ ਦੇ ਵਿੱਚ ਮਿਲਿਆ। ਪਰ ਸ਼ਾਇਦ ਉਸ ਨੂੰ ਇਹ ਨਹੀਂ ਪਤਾ ਸੀ ਕਿ ਕਿਸੇ ਵੇਲੇ ਇਹ ਇਨਸਾਨ ਹੀ ਉਸ ਨੂੰ ਇਸ ਦੁਨੀਆ ਤੋਂ ਖਤਮ ਕਰ ਦੇਵੇਗਾ। ਸਭ ਕੁਝ ਚੰਗਾ ਚੱਲ ਰਿਹਾ ਸੀ ਤਾਂ ਇਸੇ ਦੌਰਾਨ ਕਰੋਨਾ ਆਇਆ ਤਾਂ ਦੋਹਾਂ ਨੂੰ ਆਪੋ ਆਪਣੇ ਘਰ ਜਾਣਾ ਪਿਆ। ਇਸੇ ਦੌਰਾਨ ਸਾਹਿਲ ਦੇ ਘਰ ਉਸਦੇ ਵਿਆਹ ਦੀ ਗੱਲ ਪਤਾ ਲੱਗ ਗਈ ਤਾਂ ਉਸਦੇ ਪਰਿਵਾਰ ਨੇ ਨਿੱਕੀ ਨੂੰ ਆਪਣੀ ਬਹੂ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਦੋਹਾਂ ਦੇ ਵਿੱਚ ਜਾਤ ਦਾ ਫਾਸਲਾ ਸੀ। ਤਾਂ ਇਸ ਤੇ ਚੱਲਦਿਆਂ ਹੀ ਸਾਹਿਲ ਦੇ ਘਰ ਵਾਲਿਆਂ ਨੇ ਉਸ ਦਾ ਰਿਸ਼ਤਾ ਕਿਤੇ ਹੋਰ ਤੈਅ ਕਰ ਦਿੱਤਾ ਅਤੇ ਉਸ ਦੀ ਮੰਗਣੀ ਵੀ ਹੋ ਗਈ। ਸੂਤਰਾਂ ਮੁਤਾਬਿਕ ਜਦ ਇਸ ਗੱਲ ਦੀ ਭਿਣਕ ਨਿੱਕੀ ਨੂੰ ਲੱਗੀ ਤਾਂ ਉਹ ਹੈਰਾਨ ਰਹਿ ਗਈ ਅਤੇ ਉਸਨੇ ਸਾਹਿਲ ਦੇ ਨਾਲ ਰਾਬਤਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਫਿਰ ਉਸਨੂੰ ਇਹ ਆਖ ਦਿੱਤਾ ਕਿ ਉਹ ਉਸਦੇ ਵਿਆਹ ਵਾਲੇ ਦਿਨ ਆ ਕੇ ਸਭ ਨੂੰ ਸੱਚ ਦੱਸ ਦੇਵੇਗੀ। ਪਰ ਆਪਣੀ ਖੇਡ ਖਰਾਬ ਹੁੰਦੀ ਵੇਖ ਸਾਹਿਲ ਵੀ ਬੁਖਲਾ ਗਿਆ ਅਤੇ ਉਹ ਉਸੇ ਰਾਤ ਨਿੱਕੀ ਨੂੰ ਮਿਲਣ ਉਸਦੇ ਘਰ ਗਿਆ, ਜਿੱਥੇ ਉਹ ਇਕੱਠੇ ਕਿਤੇ ਜਾਣ ਦੇ ਲਈ ਨਿਕਲੇ। 10 ਫਰਵਰੀ ਭਾਵ ਸਾਹਿਲ ਦੇ ਵਿਆਹ ਵਾਲਾ ਦਿਨ ਸਵੇਰ ਦੇ 10 ਵਜੇ ਸਾਹਿਲ ਨੇ ਨਿਗਮ ਬੋਧ ਘਾਟ ਦੇ ਕੋਲ ਇੱਕ ਦਰਖਤ ਦੇ ਕੋਲ ਆਪਣੀ ਗੱਡੀ ਪਾਰਕ ਕੀਤੀ ਅਤੇ ਇੱਥੇ ਦੋਹਾਂ ਦੇ ਵਿੱਚ ਲੜਾਈ ਹੋਈ ਅਤੇ ਬਹਿਸ ਇੰਨੀ ਵੱਧ ਗਈ ਕਿ ਗੁੱਸੇ ਦੇ ਵਿੱਚ ਸਾਹਿਲ ਨੇ ਮੋਬਾਈਲ ਫੋਨ ਦੀ ਡਾਟਾ ਕੇਬਲ ਦੇ ਨਾਲ ਨਿੱਕੀ ਦਾ ਗਲਾ ਘੁੱਟ ਦਿੱਤਾ ਅਤੇ ਫਿਰ ਲਾਸ਼ ਨੂੰ ਫਰੰਟ ਸੀਟ ਤੇ ਬਿਠਾ ਕੇ ਸੀਟ ਬੈਲਟ ਲਗਾ ਕੇ 50 ਕਿਲੋਮੀਟਰ ਦੂਰ ਆਪਣੇ ਪਿੰਡ ਲੈ ਗਿਆ। ਇੱਕ ਪਾਸੇ ਸਾਹਿਲ ਦੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਸੀ ਤਾਂ ਦੂਸਰੇ ਪਾਸੇ ਸਾਹਿਲ ਆਪਣੀ ਪਹਿਲੀ ਪਤਨੀ ਦਾ ਕਤਲ ਕਰ ਰਿਹਾ ਸੀ। ਸਾਹਿਲ ਨੇ ਇਸ ਕਤਲ ਦਾ ਆਪਣੇ ਦੋਸਤਾਂ ਅਤੇ ਕਜ਼ਨ ਨੂੰ ਦੱਸ ਦਿੱਤਾ ਅਤੇ ਨਿੱਕੀ ਦੀ ਲਾਸ਼ ਆਪਣੇ ਢਾਬੇ ਦੇ ਫਰਿੱਜ ਦੇ ਵਿੱਚ ਰੱਖ ਦਿੱਤੀ ਅਤੇ ਫਿਰ ਜਾ ਕੇ ਆਪਣਾ ਵਿਆਹ ਕਰਵਾ ਲਿਆ। ਨਿੱਕੀ ਦੇ ਘਰ ਵਾਲੇ ਨਿੱਕੀ ਨੂੰ ਸੰਪਰਕ ਕਰ ਰਹੇ ਸਨ, ਪਰ ਕੋਈ ਰਾਬਤਾ ਨਾ ਹੋਇਆ। ਇਸੇ ਦੌਰਾਨ ਹੀ ਕਹਿੰਦੇ ਨੇ ਕਿ ਨਿੱਕੀ ਅਤੇ ਸਾਹਿਲ ਦੇ ਕਿਸੇ ਦੋਸਤ ਨੇ ਪੁਲਿਸ ਨੂੰ ਇੱਕ ਕੰਪਲੇਂਟ ਦਿੱਤੀ, ਕਿਉਂਕਿ ਸਾਹਿਲ ਦਾ ਵਿਆਹ ਹੋ ਗਿਆ ਸੀ ਅਤੇ ਨਿੱਕੀ ਗਾਇਬ ਸੀ। ਬਸ ਫਿਰ ਕੀ ਸੀ, ਜਦ ਪੁਲਿਸ ਸਾਹਿਲ ਦੇ ਘਰ ਪਹੁੰਚੀ ਅਤੇ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਸਾਹਿਲ ਸਭ ਕੁਝ ਮੰਨ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਸਾਹਿਲ ਦੀ ਗ੍ਰਿਫਤਾਰੀ 14 ਫਰਵਰੀ ਨੂੰ ਹੋਈ। ਸਾਹਿਲ ਹੀ ਨਹੀਂ, ਸਾਹਿਲ ਦੇ ਪਿਤਾ, ਉਸਦੇ ਦੋਸਤਾਂ ਅਤੇ ਉਸਦੇ ਭਰਾ ਦੀ ਵੀ ਗ੍ਰਿਫਤਾਰੀ ਹੋਈ, ਜਿਨ੍ਹਾਂ ਨੂੰ ਸਾਹਿਲ ਨੇ ਕਤਲ ਬਾਰੇ ਦੱਸ ਦਿੱਤਾ ਸੀ। ਕਹਿੰਦੇ ਨੇ ਕਿ ਸਾਹਿਲ ਦੇ ਪਿਤਾ ਤੇ ਪਹਿਲਾਂ ਵੀ ਇੱਕ ਹੱਤਿਆ ਦੇ ਆਰੋਪ ਹਨ ਅਤੇ ਪਰਿਵਾਰ ਕਿਸੇ ਵੀ ਤਰ੍ਹਾਂ ਸਾਹਿਲ ਦਾ ਦੂਸਰਾ ਵਿਆਹ ਕਰਵਾਉਣਾ ਚਾਹੁੰਦਾ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।